ਹਾਂਜੀ, ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ YouTube ਵਾਲੇ ਵੀਰਾਂ ਭੈਣਾਂ ਨੂੰ। ਆਸ ਕਰਦੇ ਹਾਂ ਕਿ ਮੇਰੇ ਸਾਰੇ ਵੀਰ ਭੈਣ ਭਰਾ ਵਧੀਆ ਹੀ ਹੋਣਗੇ ਤੇ ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਫਿਰ ਤੋਂ ਇੱਕ ਨਵੀਂ ਵੀਡੀਓ। ਤੇ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ, ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਅਪਾਇੰਟਮੈਂਟਾਂ ਬੜੇ ਵੀਰਾਂ ਭਰਾਵਾਂ ਦੀਆਂ ਰਿਜੈਕਟ ਹੋਈਆਂ ਵਾ, ਨਹੀਂ ਮਿਲ ਰਹੀਆਂ ਕਈਆਂ ਨੂੰ, ਕਈਆਂ ਦੀ ਰਿਜੈਕਟ ਦੀ ਈਮੇਲ ਆ ਗਈ ਆ। ਉਹ ਹੁਣ ਕੀ ਕਰ ਸਕਦੇ ਆ, ਉਹਨਾਂ ਦੀ ਕਿਉਂ ਰਿਜੈਕਟ ਹੋਈਆਂ, ਆਪਾਂ ਇਸ ਟੌਪਿਕ ਬਾਰੇ ਗੱਲ ਕਰਾਂਗੇ ਇਸ ਵੀਡੀਓ ਦੇ ਵਿੱਚ। ਜ਼ਿਆਦਾ ਚਿਰ ਨਾ ਲੈਂਦੇ ਹੋਏ ਕਰਦੇ ਹਾਂ video start. But video start ਕਰਨ ਤੋਂ ਪਹਿਲਾਂ ਤੁਹਾਨੂੰ ਮੈਂ ਇੱਕ ਗੱਲ ਜ਼ਰੂਰ ਕਹਾਂਗਾ, ਜਿਨ੍ਹਾਂ ਨੇ ਸਾਡੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਤੇ ਨਾਲ ਹੀ ਬੈਲ ਆਈਕਨ ਨੂੰ ਵੀ ਆਲ ਤੇ ਸੈੱਟ ਕਰ ਲਵੋ, ਤਾਂ ਜੋ ਅਸੀਂ ਕੋਈ ਵੀ ਨਵੀਂ ਵੀਡੀਓ ਅਪਲੋਡ ਕਰੀਏ ਤੇ ਤੁਹਾਨੂੰ ਉਸ ਨੋਟੀਫਿਕੇਸ਼ਨ ਸਭ ਤੋਂ ਪਹਿਲੀਆਂ ਵਿੱਚ ਮਿਲ ਜਾਵੇ ਤੇ ਤੁਸੀਂ ਉਸ ਵੀਡੀਓ ਵਿੱਚੋਂ ਕੁਝ ਸਿੱਖ ਸਕੋ ਤੇ ਕੁਝ ਸਿਖਾ ਸਕੋ। ਤੇ ਜਿਨ੍ਹਾਂ ਨੇ ਸਾਨੂੰ ਹਾਲੇ ਤੱਕ ਇੰਸਟਾਗ੍ਰਾਮ ਦੇ ਉੱਤੇ ਫੋਲੋ ਨਹੀਂ ਕੀਤਾ, ਸਾਨੂੰ ਜਾ ਕੇ ਇੰਸਟਾਗ੍ਰਾਮ ਤੇ ਵੀ ਫੋਲੋ ਕਰ ਲਵੋ, ਉਸ ਦਾ ਲਿੰਕ ਤੁਹਾਨੂੰ ਮਿਲ ਜੂਗਾ ਡਿਸਕ੍ਰਿਪਸ਼ਨ ਦੇ ਵਿੱਚ। ਤੇ ਜੇਕਰ ਤੁਹਾਡਾ ਕੋਈ ਵੀ ਸਵਾਲ ਹੈਗਾ ਵਾ, ਤੁਸੀਂ ਸਾਨੂੰ ਉੱਥੇ ਮੈਸੇਜ ਕਰਕੇ ਪੁੱਛ ਸਕਦੇ ਜੀ। ਲਓ ਵੀ ਫਿਰ ਕਰਦੇ ਹਾਂ ਵੀਡੀਓ ਸਟਾਰਟ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਇੱਕ ਦੱਸਦਾ ਕਿ ਜੇ ਕਿਸੇ ਵੀਰ ਭਰਾ ਨੇ ਅਪਾਇੰਟਮੈਂਟ ਲੈਣੀ ਹੋਵੇ ਆਉਣ ਵਾਲੇ ਸਮੇਂ 'ਚ, ਕੋਈ ਫੈਮਿਲੀ ਅਪਾਇੰਟਮੈਂਟ ਜਾਂ 9 ਮੰਥ ਵਾਲੇ ਪੇਪਰਾਂ ਦੀ ਅਪਾਇੰਟਮੈਂਟ ਆ, ਭਾਵੇਂ ਸਾਲ ਵਾਲੇ ਪੇਪਰਾਂ ਦੀ ਅਪਾਇੰਟਮੈਂਟ ਆ, ਜੇਕਰ ਤੁਹਾਨੂੰ ਅਪਾਇੰਟਮੈਂਟ ਦੀ ਲੋੜ ਆ, ਤੁਹਾਡੇ ਪੇਪਰ ਨਿਕਲ ਆਏ ਆ, ਤੁਸੀਂ ਸਾਡੇ ਨਾਲ ਇੰਸਟਾਗ੍ਰਾਮ 'ਤੇ ਕਨੈਕਟ ਕਰ ਲਓ ਤੇ ਆਪਾਂ ਤੁਹਾਨੂੰ ਜੈਨੂਅਨ ਬੰਦੇ ਕੋਲ ਭੇਜਾਂਗੇ ਜਦੋਂ ਤੁਹਾਨੂੰ ਅਪਾਇੰਟਮੈਂਟ ਜਿਹੜੀ ਆ ਉਹ ਅਪਲਾਈ ਕਰਕੇ ਦੇ ਸਕਦੇ ਆ। ਠੀਕ ਹੈ, ਬਾਕੀ ਮਿਲਣੀ ਨਾ ਮਿਲਣੀ ਇਹ ਐਮਬੈਸੀ ਦਾ ਕੰਮ ਆ, ਇਸ ਵਿੱਚ ਆਪਾਂ ਇਹ ਨਹੀਂ ਕਹਿ ਸਕਦੇ ਕਿ ਤੁਹਾਨੂੰ ਪੱਕਾ ਮਿਲੂਗੀ ਮਿਲੂਗੀ, ਕਿਉਂਕਿ ਉਹ ਵੀਰ ਭਰਾ, ਕਿਉਂਕਿ ਮੇਰੀ ਅੱਜ ਹੀ ਉਹ ਵੀਰ ਨਾਲ ਗੱਲ ਹੋਈ, ਮੈਨੂੰ ਉਹਨੇ ਸਾਰਾ ਕੁਝ ਦੱਸਿਆ ਵੀ ਕਿਉਂ ਅਪਾਇੰਟਮੈਂਟ ਰਿਜੈਕਟ ਹੋਈਆਂ। ਤੇ ਮੈਂ ਸੋਚਿਆ ਵੀ ਚਲੋ ਵੀਰਾਂ ਭਰਾਵਾਂ ਨੂੰ ਦੱਸਿਆ ਜਾਵੇ ਕਿ ਵੀਡੀਓ ਬਣਾ ਕੇ ਕਿ ਕਿਉਂ ਅਪਾਇੰਟਮੈਂਟ ਰਿਜੈਕਟ ਹੋਈਆਂ ਵਾ, ਜਿਹੜੀਆਂ ਫੇਕ ਨਿਊਜ਼ਾਂ ਚੱਲ ਰਹੀਆਂ YouTube ਦੇ ਉੱਤੇ ਇਹ ਵੀ ਸਾਰੀਆਂ ਜਿਹੜੀਆਂ ਵਾ ਖਤਮ ਹੋਣ। ਸਭ ਤੋਂ ਪਹਿਲਾਂ ਨੰਬਰ 'ਤੇ ਜਿਹੜਾ ਫੇਕ ਲਿੰਕ ਚੱਲ ਰਿਹਾ ਵਾ ਇਹ ਵਾਲਾ ਕਿ ਇਹ ਆਪਣੇ ਜਿਹੜੇ ਆ ਡਾਕੂਮੈਂਟ ਫਿਲ ਕਰੋ ਸਾਰੇ ਜਾਣੇ, ਇਹ ਫੇਕ ਨਿਊਜ਼, ਇਹ ਵੀ ਫੇਕ ਨਿਊਜ਼ ਆਪਾਂ ਕਹਿ ਦਈਏ ਕਿ ਫੇਕ ਨਿਊਜ਼ ਵਾ ਜਾਂ ਫੇਕ ਲਿੰਕ ਵਾ, ਇਹਦਾ ਕੋਈ ਵੀ ਤੁਸੀਂ ਵਿਸ਼ਵਾਸ ਨਾ ਕਰੋ ਮੇਰੇ ਵੀਰ ਭਰਾ, ਕਿਉਂਕਿ ਇਹ ਕੁਛ ਨਹੀਂ ਕਰ ਸਕਦੇ। ਜਾਂ ਆਪਾਂ ਕਹਿ ਦਈਏ ਕਿ ਲਿੰਕ ਭਰ ਦਿਓ ਤੇ ਬਾਅਦ 'ਚ ਅੰਬੈਸੀ ਕੋਲ ਭੇਜਣਗੇ, ਇੱਦਾਂ ਕੁਛ ਵੀ ਨਹੀਂ ਹੋਣਾ। ਤੁਸੀਂ ਸਾਰੇ ਜਾਣੇ ਸਿਰਫ ਪਹਿਲਾਂ ਪਹਿਲਾਂ ਵੇਟ ਕਰਨੀ ਆ ਜਿੰਨਾ ਚਿਰ ਤੱਕ ਜਿਹੜੀ ਅੰਬੈਸੀ ਆ ਉਹ ਕੋਈ ਨਵੀਂ ਅਪਡੇਟ ਨਹੀਂ ਲੈ ਕੇ ਆਉਂਦੀ, ਕਿਉਂਕਿ ਨੋਰਮਲੀ ਗੱਲ ਇੰਨੇ ਬੰਦਿਆਂ ਦੇ ਅਪਾਇੰਟਮੈਂਟਾਂ ਇਕੱਠੀਆਂ ਰਿਜੈਕਟ ਕੀਤੀਆਂ ਉਹਨਾਂ ਨੇ ਤਾਂ ਕੋਈ ਨਾ ਕੋਈ ਅਪਡੇਟ ਜ਼ਰੂਰ ਆਊਗੀ। ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਕਿਉਂ ਇਹ ਰਿਜੈਕਟ ਕੀਤੀਆਂ ਗਈਆਂ ਅਪਾਇੰਟਮੈਂਟਾਂ। ਜਿਵੇਂ ਤੁਹਾਨੂੰ ਸਾਰਾ ਪਤਾ ਹੈ ਕਿ ਵੀਰਾਂ ਭਰਾਵਾਂ ਨੇ ਅਪਾਇੰਟਮੈਂਟਾਂ ਔਨਲਾਈਨ ਆਪ ਆਪ ਭਰੀਆਂ, ਤੁਹਾਨੂੰ ਪਤਾ ਵਾ ਕਈ ਵਾਰ ਲਿਖਣ ਵਿੱਚ ਕੋਈ ਨਾ ਕੋਈ ਗਲਤ ਆ ਜਾਂਦੀ ਆ, ਆਪਣਾ ਮਤਲਬ ਕਿ ਪਾਸਪੋਰਟ ਦਾ ਜਿਹੜਾ ਨੰਬਰ ਵਾ ਉਹ 'ਚ ਇੱਕ ਅੱਧਾ ਫਰਕ ਉੱਪਰ ਥੱਲੇ ਹੋ ਜਾਂਦਾ, ਅੱਖਰ ਉੱਪਰ ਥੱਲੇ ਹੋ ਜਾਂਦਾ ਵਾ, ਜਾਂ ਆਪਣਾ ਜਿਹੜਾ ਵਾ nulla osta ਦਾ ਨੰਬਰ ਵਾ ਉਹ ਇੱਕ ਅੱਧਾ ਉੱਪਰ ਥੱਲੇ ਹੋ ਜਾਂਦਾ ਵਾ, ਜਿਸ ਕਰਕੇ ਉਹਨਾਂ ਨੇ ਅਪਾਇੰਟਮੈਂਟ ਜਿਹੜੀ ਵਾ ਰਿਜੈਕਟ ਕਰ ਦਿੱਤੀ ਆ। ਪਹਿਲਾ ਮੇਨ ਕਾਰਨ ਇਹ ਵਾ। ਦੂਜੇ ਕਾਰਨ ਦੀ ਗੱਲ ਕਰਦੇ ਹਾਂ। ਦੂਜਾ ਕਾਰਨ ਕੀ ਆ? ਜੇਕਰ ਤੁਹਾਡਾ ਸਰਨੇਮ ਨਹੀਂ ਹੈਗਾ ਤਾਂ ਉਹਨਾਂ ਨੇ ਤੁਹਾਡੀ ਅਪਾਇੰਟਮੈਂਟ ਜਿਹੜੀ ਆ ਰਿਜੈਕਟ ਕਰ ਦਿੱਤੀ ਆ, ਦੂਜਾ ਕਾਰਨ ਇਹ ਵਾ। ਤੀਜਾ ਕਾਰਨ ਕੀ ਵਾ ਅਪਾਇੰਟਮੈਂਟ ਰਿਜੈਕਟ ਹੋਣ ਦਾ? ਕਿ ਜਿਵੇਂ ਤੁਹਾਡਾ ਜਿਹੜਾ nulla osta ਵਾ ਉਹ ਅਪਡੇਟ ਨਹੀਂ ਆ। ਜੇਕਰ ਤੁਹਾਡਾ nulla osta update ਨਹੀਂ ਆ ਤੇ ਨਾਰਮਲੀ ਗੱਲ ਆ ਕਿ ਤੁਹਾਡੀ ਜਿਹੜੀ ਅਪਾਇੰਟਮੈਂਟ ਉਹਨਾਂ ਨੇ ਰਿਜੈਕਟ ਕਰਨੀ ਕਰਨੀ ਵਾ, ਉਹਨਾਂ ਨੂੰ ਸ਼ੋਅ ਨਹੀਂ ਹੋਣੀ ਉਹ ਚੀਜ਼ ਤੇ ਉਹਨਾਂ ਨੇ ਤੁਹਾਡੀ ਜਿਹੜੀ ਅਪਾਇੰਟਮੈਂਟ ਆ ਰਿਜੈਕਟ ਕਰ ਦਿੱਤੀ ਆ। ਜਿਹੜੇ ਵੀਰਾਂ ਭਰਾਵਾਂ ਦੀ ਰਿਜੈਕਟ ਹੋਈ ਆ ਉਹਨਾਂ ਦੇ ਸਿਰਫ ਤੇ ਸਿਰਫ ਇਹੋ ਹੀ ਕਾਰਨ ਵਾ, ਜਾਂ ਤੁਹਾਡੇ ਕੋਲ ਕੋਈ ਲਿਖਣ ਵਿੱਚ ਮਿਸਟੇਕ ਹੋ ਗਈ ਆ, ਜਾਂ ਤੁਹਾਡੇ ਕੋਈ ਪਿੰਡ ਦਾ ਅੱਖਰ nulla osta ਤੇ ਕੁਝ ਹੋਰ ਲਿਖਿਆ ਵਾ ਜਾਂ ਕੋਈ ਵੀ ਐਡਰੈਸ ਵਾ ਉਹ ਕੁਝ ਹੋਰ ਲਿਖਿਆ ਵਾ ਤੇ ਪਾਸਪੋਰਟ ਤੇ ਇੱਕ ਅੱਧਾ ਅੱਖਰ ਉੱਪਰ ਥੱਲੇ ਆ, ਤੇ ਤਾਂ ਉਹਨਾਂ ਨੇ ਤੁਹਾਡੀ ਜਿਹੜੀ ਅਪਾਇੰਟਮੈਂਟ ਰਿਜੈਕਟ ਕਰ ਦਿੱਤੀ ਆ। ਤੇ ਜਾਂ ਤੀਜਾ ਕਾਰਨ ਜਿਹੜਾ ਹੈਗਾ ਵਾ ਕਿ nulla osta ਜਿਹੜਾ ਵਾ ਅਪਡੇਟ ਨਹੀਂ ਆ, ਜਿਸ ਕਰਕੇ ਤੁਹਾਡੀ ਜਿਹੜੀ ਆ ਅਪਾਇੰਟਮੈਂਟ ਰਿਜੈਕਟ ਹੋ ਗਈ ਆ, ਠੀਕ ਆ। ਇਹ ਨਹੀਂ ਕਿ ਗੱਲ ਤੁਹਾਨੂੰ ਕੱਲ੍ਹ ਨੂੰ ਮੇਲ ਆਈ, ਇਹ ਬਹੁਤ ਜਾਣੇ ਜਾਣ ਨੂੰ ਮੇਲ ਆਈ ਹੈ, ਬੜੇ ਜਾਣੇ ਰਿਜੈਕਟ ਹੋਈ ਆ ਅਪਾਇੰਟਮੈਂਟ। ਇਹ ਨਹੀਂ ਕਿ ਜਿਹੜੇ ਆਪਣੇ ਐਮਬੈਸੀ ਵਾਲੇ ਉਹਨਾਂ ਨੇ ਸਾਰਿਆਂ ਨੂੰ ਲਿਖ ਕੇ ਪਾਇਆ ਕਿ ਤੁਹਾਡਾ nulla osta number ਆ, ਤੁਹਾਡਾ ਪਾਸਪੋਰਟ ਨੰਬਰ ਆ ਤੇ ਤੁਹਾਡੀ ਅਪਾਇੰਟਮੈਂਟ ਰਿਜੈਕਟ ਕਰ ਦਿੱਤੀ। ਉਹਨਾਂ ਨੇ ਇੱਕੋ ਹੀ ਮੈਸੇਜ ਸੈਂਡ ਕਰਤਾ ਸਾਰਿਆਂ ਨੂੰ ਕਿ ਤੁਹਾਡੀ ਅਪਾਇੰਟਮੈਂਟ ਜਿਹੜੀ ਆ ਰਿਜੈਕਟ ਵਾ, ਠੀਕ ਹੈ। ਤੇ ਜਿਹੜੇ ਵੀ ਭਰਾਵਾਂ ਦੀ ਅਪਾਇੰਟਮੈਂਟ ਰਿਜੈਕਟ ਹੋਈ ਆ, ਉਹਨਾਂ ਨੂੰ ਕੋਈ ਵੀ ਕਦਮ ਲੈਣ ਦੀ ਲੋੜ ਨਹੀਂ ਹੈਗੀ ਕਿ ਜੇਕਰ ਤੁਹਾਨੂੰ ਕੋਈ ਕਵੇ ਕਿ ਆਹ ਲਿੰਕ ਭਰ ਦਿਓ, ਕੋਈ ਏਜੰਟ ਕਵੇ, ਕੋਈ ਵੀ ਕਵੇ ਕਿ ਤੁਹਾਨੂੰ ਆਹ ਲਿੰਕ ਭਰ ਦਿਓ, ਇਹਦੇ 'ਚ ਆਪਣਾ nulla osta number ਭਰ ਦਿਓ, ਇੱਦਾਂ ਭਰ ਦਿਓ, ਉੱਦਾਂ ਭਰ ਦਿਓ, ਇੱਦਾਂ ਭਰ ਦਿਓ ਤੇ ਤੁਹਾਡਾ ਜਿਹੜਾ ਵਾ ਆਪਾਂ ਸ਼ਾਇਦ ਤੁਹਾਨੂੰ ਕੋਈ ਨਾ ਕੋਈ ਹੱਲ ਨਿਕਲ ਜੇ। ਇੱਦਾਂ ਕੋਈ ਵੀ ਹੱਲ ਨਹੀਂ ਨਿਕਲਣਾ, ਤੁਹਾਨੂੰ ਵੇਟ ਕਰਨੀ ਪੈਣੀ ਆ ਜਿੰਨਾ ਚਿਰ ਤੱਕ ਜਿਹੜੇ ਆ ਅੰਬੈਸੀ ਵਾਲੇ ਕੋਈ ਅਪਡੇਟ ਨਹੀਂ ਲੈ ਕੇ ਆਉਂਦੇ। ਪਰ ਇਹ ਨਹੀਂ ਕਿ ਉਹਨਾਂ ਨੇ ਉਸੇ ਵੇਲੇ ਰਿਜੈਕਟ ਕਰ ਦਿੱਤੀ ਅਪਾਇੰਟਮੈਂਟ, ਇਹਦੇ ਬਾਰੇ ਵੀ ਆਪਾਂ ਗੱਲ ਕਰਦੇ ਹਾਂ। ਤੁਹਾਨੂੰ ਪਤਾ ਵਾ ਕਿ ਰੀ ਅਪਲੋਡ ਮੰਗਿਆ ਸੀ, ਇੱਕ ਵਾਰੀ ਮੰਗਿਆ, ਉਸ ਤੋਂ ਬਾਅਦ ਫੇਰ ਇੱਕ ਵਾਰੀ ਰੀ ਅਪਲੋਡ ਮੰਗਿਆ, ਦੂਜੀ ਵਾਰੀ ਰੀ ਅਪਲੋਡ ਮੰਗਣ ਤੋਂ ਬਾਅਦ ਹੁਣ ਜੇ ਮੰਨ ਲਓ ਨਾਰਮਲੀ ਗੱਲ, ਇੱਕ ਬੰਦਾ ਵਾ, ਉਹਦਾ nulla osta update ਨਹੀਂ ਹੈਗਾ, ਉਹਨੇ ਅਪਾਇੰਟਮੈਂਟ ਪਹਿਲਾਂ ਭਰ ਦੀ ਆਪਣੀ, ਉਸ ਤੋਂ ਬਾਅਦ ਉਹਨਾਂ ਨੇ ਰੀ ਅਪਲੋਡ ਮੰਗ ਲਿਆ, ਠੀਕ ਹੈ। ਰੀ ਅਪਲੋਡ 'ਤੇ ਉਹਨੇ ਫੇਰ ਉਹ nulla osta ਭਰਤਾ ਬਿਨਾਂ ਅਪਡੇਟ ਕਰਾਉਣ ਤੋਂ ਬਾਅਦ, ਤੇ ਉਹਨਾਂ ਨੇ ਫੇਰ ਰੀ ਅਪਲੋਡ ਮੰਗਿਆ ਅੰਬੈਸੀ ਵਾਲਿਆਂ ਨੇ, ਠੀਕ ਹੈ। ਤੇ ਉਹਨਾਂ ਨੇ ਫਿਰ ਉੱਦਾਂ ਹੀ ਰੀ ਅਪਲੋਡ ਕਰਤਾ nulla osta ਬਿਨਾਂ ਅਪਡੇਟ ਕਰਾਉਣ ਤੋਂ, ਤੇ ਤੀਜੀ ਵਾਰੀ ਉਹਨਾਂ ਨੇ ਬਾਅਦ 'ਚ ਆਪਣਾ ਜਿਹੜਾ ਵਾ ਜਿਹੜੀ ਆ ਮੇਲ ਸੈਂਡ ਕਰਤਾ ਤੁਹਾਨੂੰ ਕਿ ਤੁਹਾਡੀ ਜਿਹੜੀ ਅਪਾਇੰਟਮੈਂਟ ਉਹ ਰਿਜੈਕਟ ਹੋ ਚੁੱਕੀ ਆ, ਠੀਕ ਹੈ। ਇਸ ਕਰਕੇ ਮੇਰੇ ਵੀਰ ਭਰਾ ਵੇਟ ਕਰੋ ਜਿੰਨਾ ਚਿਰ ਤੱਕ ਅਪਾਇੰਟਮੈਂਟਾਂ ਦਾ ਕੋਈ ਆਪਾਂ ਕਹਿ ਦਈਏ ਕਿ ਉਹਨਾਂ ਵੱਲੋਂ ਕੋਈ ਰਿਸਪੌਂਸ ਨਹੀਂ ਆਉਂਦਾ, ਅੰਬੈਸੀ ਵੱਲੋਂ, VFS ਵੱਲੋਂ ਕੋਈ ਰਿਸਪੌਂਸ ਨਹੀਂ ਆਉਂਦਾ ਕਿ ਕਿਉਂ ਰਿਜੈਕਟ ਕੀਤੀਆਂ ਗਈਆਂ, ਕਿਉਂ ਰਿਜੈਕਟ। ਤੁਹਾਨੂੰ ਦੱਸਤਾ ਕਿ ਆਹੋ ਕਾਰਨ ਵਾ ਕਿ ਹੁਣ ਇਹਦਾ ਹੱਲ ਕੀ ਆ, ਹੱਲ ਕੋਈ ਨਾ ਕੋਈ ਕੱਢਣਗੇ। ਨਾਰਮਲੀ ਗੱਲ ਹੈ, ਇੰਨੇ ਬੰਦਿਆਂ ਦੇ nulla osta ਨਿਕਲੇ ਆ ਜਿਨ੍ਹਾਂ ਨੇ ਅਪਾਇੰਟਮੈਂਟਾਂ ਜਿਹੜੀਆਂ ਵਾ ਭੇਜੀਆਂ ਉੱਥੇ, ਆਪਣਾ ਸਾਰਾ ਕੁਝ ਭੇਜਿਆ, ਪਰ ਉਸ ਤੋਂ ਬਾਅਦ ਉਹਨਾਂ ਨੂੰ ਅਪਾਇੰਟਮੈਂਟਾਂ ਨਹੀਂ ਮਿਲੀਆਂ। ਹੁਣ ਤੁਹਾਨੂੰ ਮੈਂ ਇੱਕ ਉਦਾਹਰਨ ਦਿੰਦਾ ਵਾਂ, ਇਹ ਨਹੀਂ ਕਿ ਹੁਣ ਤੁਸੀਂ ਏਜੰਟਾਂ ਨਾਲ, ਕਈ ਵੀਰ ਭਰਾ ਹੈਗੇ ਜਿਹੜੇ ਏਜੰਟਾਂ ਨਾਲ ਲੜਦੇ ਜਾ ਕੇ, ਤੁਸੀਂ ਸਾਡਾ ਟਾਈਮ ਵੇਸਟ ਕੀਤਾ, ਸਾਨੂੰ ਅਪਾਇੰਟਮੈਂਟ ਨਹੀਂ ਲੈ ਕੇ ਦਿੱਤੀ, ਸਾਡੇ ਕੋਲ ਪੈਸੇ ਵੀ ਲੈ ਲਏ ਆ। ਇਹਦੇ ਵਿੱਚ ਏਜੰਟਾਂ ਦੀ ਵੀ ਗਲਤੀ ਨਹੀਂ, ਕਿਉਂਕਿ ਏਜੰਟਾਂ ਦਾ ਕੰਮ ਆ ਸਿਰਫ ਤੇ ਸਿਰਫ ਅਪਾਇੰਟਮੈਂਟ ਬੁੱਕ ਕਰਨਾ, ਉਸ ਤੋਂ ਬਾਅਦ ਦੇਣਾ ਨਾ ਦੇਣਾ, ਮਿਲਣਾ ਜਾਂ ਨਾ ਮਿਲਣੀ ਅਪਾਇੰਟਮੈਂਟ, ਉਹ ਹੈਗਾ ਵਾ ਅੰਬੈਸੀ ਦਾ ਕੰਮ ਸਾਰਾ, VFS ਵਾਲਿਆਂ ਦਾ ਕੰਮ ਵਾ। ਹੁਣ ਜਿਹੜੇ ਆਪਣਾ ਜਿਹੜਾ ਦੋਸਤ ਮਿੱਤਰ, ਉਹਨਾਂ ਮੇਰੀ ਗੱਲ ਹੋਈ ਸੀ ਕੱਲ੍ਹ, ਉਹਨਾਂ ਨੂੰ ਦੱਸਿਆ ਮੈਂ, ਉਹ ਮੈਨੂੰ ਕਹਿੰਦੇ ਕਿ ਸਾਡੇ ਕੋਲੋਂ ਦੋ ਭਰਾਵਾਂ ਦੇ nulla osta ਨਿਕਲੇ ਇਕੱਠੇ, ਸਕੇ ਭਰਾ ਵਾ, ਦੋਵਾਂ ਦੇ nulla osta ਨਿਕਲੇ। ਤੇ ਜਦੋਂ ਅਪਾਇੰਟਮੈਂਟ ਭਰੀ, ਇੱਕ ਦੀ ਅਪਾਇੰਟਮੈਂਟ ਮਿਲ ਗਈ ਹੈ, ਇੱਕ ਦੀ ਅਪਾਇੰਟਮੈਂਟ ਪਤਾ ਨਹੀਂ ਅੱਜ ਪਤਾ ਨਹੀਂ ਕੱਲ੍ਹ ਵਾ ਅਪਾਇੰਟਮੈਂਟ ਦੀ ਡੇਟ, ਤੇ ਇੱਕ ਨੂੰ ਅਪਾਇੰਟਮੈਂਟ ਰਿਜੈਕਟ ਹੋ ਗਈ ਆ। ਰਿਜੈਕਟ ਹੋਣ ਦਾ ਕਾਰਨ ਜਦੋਂ ਕਹਿੰਦੇ ਪਤਾ ਕੀਤਾ ਤੇ ਕਾਰਨ ਉਹਦਾ ਇਹ ਵਾ ਕਿ nulla osta ਜਿਹੜਾ ਵਾ ਉਹਦਾ ਅਪਡੇਟ ਨਹੀਂ ਆ। ਹੱਲੇ ਕਿ ਦੋਵੇਂ ਵੀਰਾਂ ਭਰਾ, ਦੋਵੇਂ ਸਕੇ ਭਰਾ ਵਾ, ਦੋਵਾਂ ਨੇ ਇਕੱਠੇ ਹੀ ਡਾਕੂਮੈਂਟ ਜਿਹੜੇ ਆ ਆਪਣੇ ਜਿਹੜੇ ਵਾ ਪੇਪਰ ਭਰੇ ਸੀ ਦੋਵਾਂ ਨੇ, ਦੋਵਾਂ ਦੇ 9 ਮੰਥ ਵਾਲਿਆਂ ਦੇ ਸੀ ਮੇਰੇ ਹਿਸਾਬ ਨਾਲ, ਤੇ ਇੱਕ ਦਾ ਪੇਪਰ ਜਿਹੜੇ ਨਿਕਲ ਗਿਆ ਤੇ ਇੱਕ ਦੇ ਪੇਪਰ ਦੋਵਾਂ ਦੇ ਨਿਕਲੇ ਆ, ਪਰ ਇੱਕ ਦੀ ਅਪਾਇੰਟਮੈਂਟ ਮਿਲ ਗਈ ਤੇ ਇੱਕ ਨੂੰ ਅਪਾਇੰਟਮੈਂਟ ਨਹੀਂ ਮਿਲੀ। ਕਾਰਨ ਕੀ ਦੱਸਿਆ ਉਹਨਾਂ ਨੇ ਕਿ ਇਹ ਤੁਹਾਡਾ ਜਿਹੜਾ nulla osta ਵਾ ਉਹ ਅਪਡੇਟ ਨਹੀਂ ਆ।
ਠੀਕ ਆ। ਤੇ ਬਾਕੀ ਮੇਰੇ ਵੀਰ ਭਰਾ ਥੋੜ੍ਹੀ ਜਿਹੀ ਵੇਟ ਕਰੋ, ਇਹ ਸਾਰੀਆਂ ਝੂਠ ਨਿਊਜ਼ਾਂ ਤੋਂ ਜਿਹੜੀਆਂ ਵਾ ਆਪਾਂ ਕਹਿ ਦਈਏ ਕਿ ਝੂਠੀਆਂ ਨਿਊਜ਼ਾਂ ਤੋਂ ਬਚੋ, ਫੇਕ ਨਿਊਜ਼ਾਂ ਤੋਂ ਬਚੋ ਕਿ ਆਪਾਂ ਡਾਕੂਮੈਂਟ ਕਰ ਦਿਓ, ਸਬਮਿਟ ਕਰ ਦਿਓ, ਇੱਥੇ ਇੱਦਾਂ ਕਰ ਦਿਓ, ਇੱਦਾਂ ਕਰ ਦਿਓ, ਇੱਦਾਂ ਦਾ ਕੁਝ ਵੀ ਨਹੀਂ ਹੈਗਾ। ਦੂਜੀ ਨਿਊਜ਼ ਮੈਂ ਇੱਕ ਹੋਰ ਸੁਣੀ ਆ ਕਿ ਸਾਈਟ ਹੀ ਕਹਿੰਦੇ ਆ ਕਿ ਹੈਕ ਹੋ ਗਈ ਆ, ਜਿਹੜੀ ਹੈ VFS ਵਾਲਿਆਂ ਦੀ ਸਾਈਟ ਆ, ਅਪੁਆਇੰਟਮੈਂਟ ਵਾਲੀ ਸਾਈਟ ਆ, ਹੈਕ ਹੋ ਗਈ ਹੈ, ਤਾਂ ਉਹਨਾਂ ਨੇ ਸਾਰਿਆਂ ਨੂੰ ਰਿਜੈਕਟ ਦੀਆਂ ਮੇਲਾਂ ਭੇਜਤੀਆਂ ਵਾ। ਇੱਦਾਂ ਦੀ ਵੀ ਕੋਈ ਗੱਲ ਨਹੀਂ ਹੈਗੀ, ਨੋਰਮਲੀ ਗੱਲ ਆ, ਇਹ ਸਰਕਾਰੀ ਵੈਬਸਾਈਟ ਆ, ਇਹ ਕਦੀ ਵੀ ਹੈਕ ਨਹੀਂ ਹੋ ਸਕਦੀ। ਇਹ ਕੋਈ ਨਿੱਕੀ ਮੋਟੀ ਚੀਜ਼ ਥੋੜ੍ਹਾ ਵੀ ਹੈਕ ਕਰ ਲੂਗਾ ਕੋਈ, ਇਹ ਐਡੀ ਤਗੜੀ ਚੀਜ਼ ਆ। ਅਪੁਆਇੰਟਮੈਂਟ ਜਿਹੜੀ ਵਾ, ਅਪੁਆਇੰਟਮੈਂਟ ਵਾਲੀ ਜਿਹੜੀ ਸਾਈਟ ਵਾ, ਇਹ ਨਿੱਕੀ ਮੋਟੀ ਚੀਜ਼ ਨਹੀਂ ਕੋਈ ਕੋਈ ਹੈਕ ਕਰ ਲੂਗਾ। ਇਸ ਕਰਕੇ ਮੇਰੇ ਵੀਰ ਭਰਾ ਇਹ ਸਾਰੀਆਂ ਫੇਕ ਨਿਊਜ਼ਾਂ ਤੋਂ ਬਚੋ ਤੇ ਵੇਟ ਕਰੋ ਜਿੰਨਾ ਚਿਰ ਤੱਕ ਕੋਈ ਨਵੀਂ ਨਿਊਜ਼ ਨਹੀਂ ਆਉਂਦੀ ਐਮਬੈਸੀ ਵੱਲੋਂ, ਕਿਉਂਕਿ ਐਮਬੈਸੀ ਨੇ ਹੀ ਇਹਦਾ ਹੱਲ ਕੱਢਣਾ ਵਾ। ਬਾਕੀ ਮੇਰੇ ਵੀਰ ਭਰਾ ਹੁਣ ਕਹਿ ਰਹੇ ਆ ਕਿ ਅਗਲੇ ਸੋਮਵਾਰ ਮੇਰੇ ਹਿਸਾਬ ਨਾਲ ਜਾਣਾ ਸਾਰਿਆਂ ਨੇ VFS, ਹੋ ਕੇ ਆਓ, ਸ਼ਾਇਦ ਤੁਹਾਡਾ ਕੋਈ ਨਾ ਕੋਈ ਹੱਲ ਹੋ ਜੇ, ਤੁਹਾਨੂੰ ਕੋਈ ਨਾ ਕੋਈ ਜਵਾਬ ਦੇਣ ਉੱਥੋਂ। ਉਸ ਤੋਂ ਬਗੈਰ ਤੁਸੀਂ ਆਪਣੇ ਡਾਕੂਮੈਂਟ ਨਾ ਸਬਮਿਟ ਕਰੋ। ਡਾਕੂਮੈਂਟ ਤੁਸੀਂ ਉੱਥੇ ਨਾਲ ਜ਼ਰੂਰ ਖੜੋ ਆਪਣੇ ਡਾਕੂਮੈਂਟ ਦਿੱਲੀ ਜਿੱਥੇ ਵੀ ਜਾਣਾ ਤੁਸੀਂ, ਠੀਕ ਹੈ, ਪਰ ਡਾਕੂਮੈਂਟ ਸਬਮਿਟ ਨਾ ਕਰੋ ਜਿੰਨਾ ਚਿਰ ਤੱਕ ਕੋਈ ਓਫੀਸ਼ੀਅਲ ਵੈਬਸਾਈਟ ਨਹੀਂ ਉਹਨਾਂ ਦੀ ਆਉਂਦੀ ਜਾਂ ਕੋਈ ਉਹਨਾਂ ਵੱਲੋਂ ਕੋਈ ਨਿਊਜ਼ ਨਹੀਂ ਆਉਂਦੀ। ਤੇ ਇੱਕ ਹੋਰ ਮੈਂ ਕੱਲ੍ਹ ਵੀਡੀਓ ਪਾਈ ਸੀ, ਮੈਂ ਕੱਲ੍ਹ ਵੀਡੀਓ ਵਿੱਚ ਕਿਹਾ ਸੀ ਕਿ ਜਿਹੜੀ 15 ਦਿਨ ਜਿਹਨਾਂ ਦਾ nulla osta ਰਹਿ ਗਿਆ ਵਾ, ਉਹਨਾਂ ਦੀ ਅਪੁਆਇੰਟਮੈਂਟ ਜਿਹੜੀ ਮਿਲ ਜਾਣੀ। ਉਹ ਮੈਨੂੰ ਕਿਸੇ ਵੀਰ ਭਰਾ ਤੋਂ ਪਤਾ ਲੱਗਾ ਸੀ, ਮੈਨੂੰ ਉਹਨੇ ਪਰਸਨਲੀ ਮੈਸੇਜ ਕੀਤਾ ਇੰਸਟਾਗ੍ਰਾਮ 'ਤੇ ਤੇ ਮੈਨੂੰ ਉਹਨੇ ਕਿਹਾ ਕਿ ਇੱਦਾਂ 15 ਦਿਨ ਮਤਲਬ ਕਿ ਜਿਹਨਾਂ ਦਾ nulla osta ਰਹਿ ਗਿਆ ਵਾ ਉਹ ਅਪੁਆਇੰਟਮੈਂਟ ਲੈ ਸਕਦੇ, ਤੇ ਮੈਂ ਉੱਦਾਂ ਹੀ ਤੁਹਾਨੂੰ ਦੱਸ ਦਿੱਤਾ। ਇੱਦਾਂ ਦੀ ਵੀ ਕੋਈ ਵੀ ਗੱਲ ਨਹੀਂ ਹੈਗੀ, ਜਿਹੜੇ ਕੋਈ ਉਹ ਵੀ ਸਾਈਟਾਂ ਜਿਹੜੀਆਂ ਸਾਰੀਆਂ ਬੰਦ ਵਾ। ਨੋਰਮਲੀ ਗੱਲ ਕੀ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ ਕਿ ਜਿਹਨਾਂ ਦਾ nulla osta 15 ਦਿਨ ਰਹਿ ਗਿਆ ਵਾ ਤੇ ਉਹ ਹੁਣ ਕੀ ਕਰਨ, ਉਹ ਅਪੁਆਇੰਟਮੈਂਟ ਲੈ ਸਕਦੇ ਆ। ਇੱਦਾਂ ਦੀ ਵੀ ਕੋਈ ਵੀ ਗੱਲ ਨਹੀਂ ਹੈਗੀ, ਅਪੁਆਇੰਟਮੈਂਟਾਂ ਸਾਰਿਆਂ ਨੂੰ ਇਕੱਠੀਆਂ ਹੀ ਮਿਲਣੀਆਂ ਵਾ। ਵੇਟ ਕਰੋ ਜਿੰਨਾ ਦੇਰ ਤੱਕ ਐਮਬੈਸੀ ਦੀ ਕੋਈ ਅਪਡੇਟ ਨਹੀਂ ਆਉਂਦੀ, ਠੀਕ ਹੈ। ਤੇ ਫੇਕ ਨਿਊਜ਼ਾਂ ਤੋਂ ਬਚੋ ਤੇ ਸਬਮਿਟ ਕਿਤੇ ਨਾ ਡਾਕੂਮੈਂਟ ਆਪਣੇ ਕਰਿਓ। ਲਓ ਵੀ ਮਿੱਤਰੋ, ਇਸ ਵੀਡੀਓ ਸਿਰਫ ਇੰਨਾ ਹੀ, ਮਿਲਦੇ ਹਾਂ ਤੁਹਾਨੂੰ ਆਪਾਂ ਨੈਕਸਟ ਵੀਡੀਓ ਵਿੱਚ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਮਿਲਦੇ ਹਾਂ ਤੁਹਾਨੂੰ ਆਪਾਂ ਨੈਕਸਟ ਵੀਡੀਓ ਵਿੱਚ। ਓਨੇ ਚਿਰ ਲਈ ਸਤਿ ਸ਼੍ਰੀ ਅਕਾਲ ਜੀ ਤੇ ਟੇਕ ਕੇਅਰ ਜੀ।